ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਾਜਾਖਾਨਾ। ਅੱਜ ਗੱਡੀਆਂ ਵਾਲੇ ਭਾਈ ਦੀਆਂ ਚਾਰ ਝੋਟੀਆਂ ਸੇਲ ਹੈ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਜਾਨਵਰ ਬਹੁਤ ਸੋਹਣੇ ਆ, ਆ ਤੁਸੀਂ ਵੇਖ ਹੀ ਰਹੇ ਆ। ਆ ਝੋਟੀ ਦਾ ਕੱਦ ਕਿੱਡਾ, ਵਜਨ ਵੀ ਬਹੁਤ ਹੈ, ਝੋਟੀ ਆ ਵੀ ਚੰਗੀ ਆ, Z-Black ਆ, ਸੁਨੱਖੀ ਫੁੱਲ ਆ। ਇੱਕ ਪਰੇ ਖੜੀ ਤੇ ਇੱਕ ਆ ਬੂਰੀ ਖੜੀ ਆ।
ਉਹ ਦੋ ਬੈਠੀਆਂ, ਦੋ ਇੱਧਰ।
ਅੱਛਾ, ਦੋ ਇੱਧਰ ਵੀ ਬੈਠੀਆਂ, ਦੋ ਗੱਡੀਆਂ ਵਾਲਾ ਬਾਈ ਕਹਿੰਦਾ ਇੱਧਰ ਵੀ ਬੈਠੀਆਂ। ਛੇ ਨਗ ਇਨਫੋਰਮੇਸ਼ਨ ਲੈ ਦੇਣਾ, ਗੱਲਾਂ ਬਾਤਾਂ ਬਾਈ ਨਾਲ ਕਰ ਲੈਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਨਾਮ ਦੱਸ ਦਈਏ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਸੇਵਕਾ ਜੀ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਆਪ ਸ਼ਾਮੇ ਖੜ ਗਿਆ, ਮੈਨੂੰ ਧੁੱਪੇ ਖੜਾ ਦਾ।
ਅੱਛਾ, ਐਂ ਵੀ ਹੋਇਆ ਫਿਰ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ।
ਗਰਮੀ ਬਹੁਤ ਆ ਨਾ, ਧੁੱਕੀ ਕਢਾਈ ਤੇਰੇ।
ਹਾਂ, ਗਰਮੀ ਬਹੁਤ ਆ, ਮੀਂਹ ਮੀਂਹ ਪਵਾਉਂਦਾ ਹੀ ਨਹੀਂ ਤੂੰ ਤਾਂ ਏਸੀ।
ਮੀਂਹ ਲੋਕੀ ਤਾਂ ਡੁੱਬੇ ਫਿਰਦੇ, ਤੂੰ ਕਹਿੰਦਾ ਮੀਂਹ, ਲੋਕਾਂ ਦੇ ਝੋਨੇ ਡੁੱਬੇ ਫਿਰਦੇ।
ਚੱਲ ਇੱਧਰ ਨੂੰ ਪਵਾ ਲਾ ਥੋੜਾ ਜਿਹਾ।
ਇੱਧਰ ਨੂੰ ਤੁਹਾਡੇ ਪਿਆ ਹੀ ਘੱਟ, ਸਾਡੇ ਲਈ ਤਾਂ ਬਹੁਤ ਪਿਆ ਮੀਂਹ।
ਹਾਂ, ਸਾਡੇ ਦਾ ਵੇਖ ਲੈ ਤੇਰੇ ਸਾਹਮਣੇ।
ਦਿਨ ਗਰਮੀ ਦੇ ਆ, ਇਕੱਲਾ ਮੀਂਹ ਵੀ ਕੀ ਕਰੇ, ਮੀਂਹ ਪੈ ਜਾਂਦਾ ਉਨੀ ਗਰਮੈਸ਼ ਫੇਰ ਹੋ ਜਾਂਦੀ ਆ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਬਸ ਛੇ ਜਾਨਵਰ ਕਿਹੜੇ ਪਾਸੋਂ ਲੱਗੇ ਦੱਸ, ਤੂੰ ਹੀ ਦੱਸਣਾ।
ਹਾਂ, ਛੇ ਆ ਬਈ, ਜਿੱਧਰੋਂ ਮਰਜ਼ੀ ਲੱਗ ਜਾਓ। ਉਹ ਵੱਡੀ ਝੋਟੀ ਤੋਂ ਲੱਗ ਜਾਂਦੇ ਆ।
ਚਲੋ ਦੱਸੋ ਉਹਦੇ ਬਾਰੇ।
ਉਹ ਬਈ ਸਵਾ ਤੇ ਢਾਈ ਦੇ ਵਿਚਾਲੇ ਆ, ਸਵਾ ਦੋ ਤੇ ਢਾਈ ਦੇ ਵਿਚਾਲੇ ਆ।
ਅੱਛਾ,
ਹਾਂਜੀ ਹਾਂ, ਟੀਕਾ ਲੱਗਿਆ ਬਾਈ ਅੱਜ ਇਹਨੂੰ ਉੱਨੀਵਾਂ ਦਿਨ ਹੋ ਗਿਆ ਟੀਕਾ ਲੱਗੇ ਨੂੰ, ਮਾਲਕਾਂ ਦੇ ਦੱਸਣ ਮੁਤਾਬਕ, ਠੀਕ ਆ।
ਉੱਨੀ।
ਤੇ ਬਾਕੀ ਗਾਂਹ ਮਾਲਕ ਨੂੰ ਪਤਾ ਵੀ ਇਹਦਾ ਤੇਰੇ ਨੇ ਰਹਿਣਾ ਕਿ ਨਾ ਰਹਿਣਾ।
ਠੀਕ ਆ। ਇਹ ਇਹ ਦੰਦੋ ਕਿਵੇਂ ਆ ਸਾਰੀਆਂ?
ਤੇ ਨੰਦੋ ਖੀਰੀਆਂ ਬਾਈ ਸਾਰੀਆਂ, ਸਾਰੀਆਂ ਖੀਰੀਆਂ ਹੋਣਗੀਆਂ।
ਸਾਰੀਆਂ ਖੀਰੀਆਂ। ਠੀਕ ਆ।
ਝੋਟੀ ਦਿਖਾ ਬਾਈ ਕਿੱਡੀ ਹੈਗੀ, ਦਿਖਾ ਬਾਡੀ ਬੁੱਢੀ ਦਿਖਾ, ਇਹ ਕੱਦ ਕੁੱਦ ਸਨੱਖੀ ਸਨੁੱਖੀ ਬਹੁਤ ਆਈ।
ਹੂੰ, ਕੱਢ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਸਾਰੀਆਂ ਝੋਟੀਆਂ ਖੀਰੀਆਂ, ਛੇ ਨਗ ਆ, ਛੇ ਦੇ ਛੇ ਨਗ ਖੀਰੇ ਆ। ਜਿਹਦੇ ਜਿਹੜੀ ਵੀ ਝੋਟੀ ਪਸੰਦ ਆਊ, ਤੁਸੀਂ ਪੈਸੇ ਲਾਉਣੇ ਆ। ਅਗਲਾ ਆਪਦਾ ਵੀਡੀਓ ਕਾਲ ਤੇ ਦੰਦ ਵੇਖ ਲੇ, ਕੋਲੇ ਆ ਕੇ ਵੇਖ ਲੇ, ਉਹ ਤੁਹਾਡਾ ਕੰਮ ਆ ਤੇ ਆਪਦਾ ਵੇਖ ਲਿਓ। ਬਾਈ ਕਹਿੰਦਾ ਕਿ ਸਾਰੀਆਂ ਖੀਰੀਆਂ, ਮੈਂ ਕੋਈ ਨਹੀਂ ਵੇਖੀ।
ਦੇਖੋ ਕਿੱਡਾ
ਕੱਦ ਬਹੁਤ ਹੈ, ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ।
ਝੋਟੀ ਬਹੁਤ ਵੱਡੀ ਮੱਝ ਦੀ ਝੋਟੀ ਆ ਬਈ ਇਹ।
ਅੱਛਾ, ਬਾਈ ਕਹਿੰਦਾ ਬਹੁਤ ਵੱਡੀ ਮੱਝ ਦੀ ਝੋਟੀ ਹੈ ਤੇ ਜੇ ਕਿਤੇ ਖੀਰੀ ਹੈ ਤੇ ਬੜਾ ਵੱਡਾ ਕੱਦ ਹੈ ਇਹਦਾ, ਵਜਨ ਰਾਜੀ ਬਹੁਤ ਹੈ।
ਹਾਂ, ਇਹਦੀ ਮਾਂ ਦਾ ਕੱਦ ਬਹੁਤ।
ਅੱਜ ਉੱਨੀਵਾਂ ਦਿਨ ਹੋ ਗਿਆ, ਇਹ ਗੱਡੀਆਂ ਵਾਲਾ ਬਾਈ ਕਹਿੰਦਾ ਇਹਦੇ ਟੀਕਾ ਲੱਗੇ ਨੂੰ, ਤੇ ਗਾਂਹ ਹੁਣ ਅੱਗੇ ਮਹਾਰਾਜ ਨੂੰ ਪਤਾ ਗੱਭਣ ਰਹਿ ਗਈ ਜਾਂ ਜਿਵੇਂ ਵੀ ਹੈ। ਚਾਰ ਹੀ ਥਣ ਮੈਨੂੰ ਲੱਗਦਾ।
ਚਾਰ ਹੀ ਚਾਰ ਹੀ ਬਈ ਥਣ ਤਾਂ ਕਿਸੇ ਵੀ ਕੱਟੀ ਦੇ ਪੰਜਵਾਂ ਨਹੀਂ, ਕੋਈ ਤਿੰਨ ਨਹੀਂ, ਕੋਈ ਦੋ ਨਹੀਂ, ਚਾਰਾਂ ਦੀ ਗਾਰੰਟੀ ਹੋਊਗੀ।
ਠੀਕ ਹੈ। ਅੱਛਾ, ਜਿੰਨੀਆਂ ਕੱਟੀਆਂ ਬਾਈ ਕਹਿੰਦਾ ਛੇ ਦੀਆਂ ਛੇ ਸਾਰੀਆਂ ਦੇ ਚਾਰ ਚਾਰ ਹੀ ਥਣ ਆ। ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਵਿੱਚ ਦੱਸ ਦਿੰਦਾ, ਕਈ ਭੈਣ ਭਰਾ ਵੀਡੀਓ ਵਾਲੇ ਆਂਦਾ ਵੀ ਗੁੱਸਾ ਕਰਦੇ ਆ ਕਿ ਬਈ ਫਲਾਨਾ ਝੂਠ ਮਾਰ ਗਿਆ। ਮੈਨੂੰ ਕੱਲ ਇੱਕ ਵੀਰ ਦਾ ਫੋਨ ਆਇਆ ਕਿ ਬਈ ਫਲਾਨੇ, ਹੁਣ ਚਲੋ ਆਪਾਂ ਉਹ ਚੈਨਲ ਵਾਲੇ ਦਾ ਤਾਂ ਨਾਂ ਕਾਹਦਾ ਲੈਣਾ, ਅਗਲਾ ਕਹੂ ਬਾਈ ਮੇਰਾ ਨਾਂ ਲੈਂਦਾ। ਚਲੋ ਆਪਾਂ ਨੂੰ ਤਾਂ ਸਾਰੇ ਇੱਕੋ ਜਿਹੇ ਆ, ਭਾਵੇਂ ਕੋਈ ਨਵਾਂ ਵੀਡੀਓ ਬਣਾਉਣ ਲੱਗਾ ਭਾਵੇਂ ਕੋਈ ਪੁਰਾਣਾ ਵੀਡੀਓ ਬਣਾਉਂਦਾ। ਤੇ ਉਹ ਅਗਲਾ ਮੈਨੂੰ ਕਹਿੰਦਾ ਬਾਈ ਯਾਰ ਫਲਾਨੇ ਚੈਨਲ ਵਾਲੇ ਨੇ ਵੀਡੀਓ ਪਾਈ ਤੇ ਉਹ ਕਹਿੰਦਾ ਸੀਗਾ ਬਾਈ ਇੰਨਾ ਦੁੱਧ ਹੈ ਤੇ ਉਹ ਦੁੱਧ ਉਦੋਂ ਅੱਧਾ ਹੀ, ਅਸੀਂ ਦੋ ਟਾਈਮ ਚੋਈ, ਅਗਲਾ ਵੀਹ ਕਿੱਲੋ ਕਹਿੰਦਾ ਸੀਗਾ ਤੇ ਦੁੱਧ ਦਸ ਕਿੱਲੋ ਨਿਕਲਿਆ ਤੇ ਵੀਡੀਓ ਬਣਾਉਣ ਵਾਲਾ ਝੂਠ ਮਾਰ ਗਿਆ। ਇਹਦੇ 'ਚ ਭਰਾਵੋ ਵੀਡੀਓ ਬਣਾਉਣ ਵਾਲੇ ਦਾ ਤਾਂ ਕੀ ਕਸੂਰ ਆ? ਵੀਡੀਓ ਬਣਾਉਣ ਵਾਲੇ ਨੇ ਵੀਡੀਓ ਬਣਾਈ, ਜਿਹੜੇ ਮਾਲਕ ਨੇ ਵੀਹ ਕਿੱਲੋ ਕਿਹਾ ਤੇ ਸੀਗਾ ਦਸ, ਉਹ ਅਗਲੇ ਦੀ ਗਲਤੀ ਆ। ਭਰਾਵੋ ਤੁਸੀਂ ਵੀ ਅਗਲੇ ਨੂੰ ਪੁੱਛ ਲਿਆ ਕਰੋ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਆਪਾਂ ਤਾਂ ਇੰਨਾ ਕਹਿੰਦੇ ਆ ਕਿ ਭਰਾਵੋ ਵੀਡੀਓ ਬਣਾਉਣ ਨੇ ਵੀਡੀਓ ਬਣਾਤੀ, ਤੁਸੀਂ ਵੀ ਆਪੋ ਆਪਣੇ ਫੋਨਾਂ ਤੇ ਵੀਡੀਓ ਕਾਲ ਤੇ ਜਰੀਏ ਪਸ਼ੂ ਵੇਖ ਲਿਆ ਕਰੋ, ਕਿਉਂਕਿ ਹਰੇਕ ਦੇ ਘਰੇ ਚਾਰ ਚਾਰ ਫੋਨ ਆ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਵੇਖਣ ਦਾ। ਹੁਣ ਚਾਰ ਹੀ ਥਣ ਆ, ਹੁਣ ਜਿਵੇਂ ਛੇ ਝੋਟੀਆਂ, ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ, ਕਿਸੇ ਦੇ ਦੰਦ ਨਹੀਂ ਵਿਖਾਏ ਜਾਣੇ, ਇਹ ਤੁਸੀਂ ਵੇਖਣਾ ਜਾਂ ਬਾਈ ਨਾਲ ਵੀਡੀਓ ਕਾਲ ਤੇ ਵੇਖ ਲਓ। ਕਿੰਨੇ ਦੀ ਬਾਈ ਇਹ?
ਬਈ ਮੁੱਲ ਤਾਂ ਇਹਦਾ ਆਪਣਾ ਪੈਂਹਠ ਸੱਤਰ ਜਿੰਨਾ ਮਰਜ਼ੀ ਕਰ ਲਈਏ, ਵੇਚਣਾ ਨਾ ਨਾ ਉਹ ਨਹੀਂ ਕਰਨੀ, ਆਪਾਂ ਬਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ ਬਈ।
ਨਹੀਂ ਵੇਚਣ ਵਾਲੀ ਗੱਲ, ਪੱਠੇ ਪਾਉਣ ਵਾਲੀ ਗੱਲ ਨਾ ਕਰ। ਮੁੱਲ ਬਾਈ ਕਹਿੰਦਾ ਪੈਂਹਠ ਜਾਂ ਜਿੰਨਾ ਮਰਜ਼ੀ ਕਰਾ ਲਓ, ਬਾਹਠ ਹਜ਼ਾਰ ਦੀ ਝੋਟੀ ਦੇ ਦੇਣੀ ਆ।
ਝੋਟੀ ਬਈ ਆਪ ਹੀ ਲੰਬੀ ਹੈ
ਝੋਟੀ ਕੱਦ ਵੱਡ ਵਾਲੀ ਆ, ਪੂਰੀ ਵੱਡੀ ਆ, ਜੇ ਖੀਰੀ ਆ ਤਾਂ ਕੱਦ ਬਹੁਤ ਵੱਡਾ ਝੋਟੀ ਦਾ। ਉੱਨੀ ਦਿਨ ਹੋ ਗਏ ਅੱਜ ਟੀਕਾ ਲੱਗੇ ਨੂੰ, ਤੇ ਜਿੱਦਣ ਝੋਟੀ ਤਿਆਰ ਹੁੰਦੀ ਆ ਵੇਖੋ ਕਿੰਨੇ ਪੈਸਿਆਂ ਦੀ ਤਿਆਰ ਤਿਆਰ ਹੋਣਾ ਇਹਨੇ। ਤੇ ਜੇ ਕਿਤੇ ਕਰਮ ਵਾਲੀ ਇਹ ਸੱਚੀ ਰਹਿ ਗਈ ਹੋਈ ਤੇ ਫੇਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਆ। ਤੇ ਦਸੀ ਮਹੀਨੇ ਦਸੀ ਦਿਨੀ ਇਹ ਸੂ ਪੈਂਦੀਆਂ, ਉੱਨੀ ਦਿਨ ਹੋ ਗਏ ਆ ਤੇ ਦਸ ਮਹੀਨੇ ਰਹਿ ਗਏ ਆ। ਦਿਨ ਉੱਤੇ ਵੀ ਨੌ ਆ, ਉਹ ਉਦੋਂ ਦਸਾਂ ਮਹੀਨਿਆਂ ਚੋਂ ਘਟਾ ਲਓ, ਸਾਢੇ ਨੌ ਮਹੀਨੇ ਸਾਂਭਣੀ ਤੁਸੀਂ। ਇਹ ਤੇ ਆ ਜਾ,
ਇਹ ਬਈ, ਸਵਾ ਦੋ ਸਾਲ ਦੀ ਕੱਟੀ ਆ, ਇਹ ਵੀ ਖੀਰੀ ਆ ਬਈ।
ਠੀਕ ਹੈ, ਕੱਢ ਬਾਹਰ ਨੂੰ।
ਹਾਂ, ਜਿੰਨਾ ਤੋਂ ਆਪਾਂ ਬਈ ਖਰੀਦੀ ਆ ਉਹ ਤਾਂ ਕਹਿੰਦੇ ਇਹ ਮੋਦੀ ਦੀ ਆ, ਪਰ ਆਪਾਂ ਨਹੀਂ ਕਹਿੰਦੇ ਮੋਦੀ ਦੀ ਆ, ਬਜਰੰਗੀ ਦੀ ਆ, ਪਰ ਕੁਆਲਿਟੀ ਦੇਖ ਕੇ ਆਪਦਾ ਭੈਣ ਭਰਾ ਲਵੇ।
ਬਜਰੰਗੀ ਗੱਡੀਆਂ ਵਾਲੇ ਦੀ, ਇਹ ਗੱਡੀਆਂ ਵਾਲਾ ਬਜਰੰਗੀ।
ਨਹੀਂ ਬਜਰੰਗੀ ਸਾਨ ਆ।
ਅੱਛਾ ਨਹੀਂ ਸਾਹ ਨਹੀਂ, ਮੈਂ ਕਹਿਣਾ ਇਹ ਕਹਿੰਦਾ ਗੱਡੀਆਂ ਵਾਲਿਆਂ ਕੋਲੇ ਆ।
ਨਹੀਂ ਨਹੀਂ ਉਹ ਨਹੀਂ।
ਠੀਕ ਆ ਦੋਸਤੋ, ਬਾਈ ਕਹਿੰਦਾ ਇਹ ਵੀ ਖੀਰੀ ਆ, ਜਿਹਤੋਂ ਲਈ ਅਗਲੇ ਕਹਿੰਦੇ ਮੋਦੀ ਦੀ ਆ, ਪਰ ਬਾਈ ਕਹਿੰਦਾ ਕੋਈ ਪਤਾ ਨਹੀਂ ਬਜਰੰਗੀ ਦੀ ਆ ਕਿ ਕਿਹਦੀ, ਅਗਲੇ ਨੇ ਕਿਹਾ ਖੀਰੀ ਕੱਟੀ ਦੁੱਧ ਵਾਲੇ ਦੰਦਾਂ 'ਚ। ਇਹ ਵੀ ਸੁਨੱਖੀ ਬਹੁਤ ਆ, ਕੱਦ ਕੁੱਦ ਇਹਦਾ ਵੀ ਪੂਰਾ ਹੀ ਆ, ਇੱਕ ਨੰਬਰ ਤਾਂ ਬਾਹਲੀ ਵੱਡੇ ਕੱਦ ਵਾਲੀ ਆ, ਜਮਾਂ ਜੈਡ ਬਲੈਕ।
ਦੇਖੋ ਸਾਰੀ ਸਾਰੀ ਜੈਡ ਬਲੈਕ ਹੀ ਆ ਬਈ।
ਕਿੰਨੇ ਦੀ ਇਹ?
ਇਹ ਛਿਆਲੀ ਹਜ਼ਾਰ ਦੀ ਦੇ ਦਾਂਗੇ ਬਈ।
ਲਓ ਜੀ ਚਾਲੀ ਤੇ ਛੇ ਛਿਆਲੀ ਹਜ਼ਾਰ ਦੀ ਇਹ ਦੇ ਦੇਣੀ ਆ, ਦੁੱਧ ਵਾਲੇ ਦੰਦਾਂ 'ਚ, ਫੁੱਲ ਸੁਨੱਖੀ ਕੱਟੀ ਕੱਦ ਵਾਲੀ, ਜਮਾਂ ਜੈਡ ਬਲੈਕ, ਲੰਮੀ ਬੂਥੀ, ਚਾਰ ਹੀ ਥਣ ਆ, ਲਿਓਟੀਆਂ ਪੂਰੀਆਂ ਸੋਹਣੀਆਂ, ਝੋਲੀਆਂ ਬਹੁਤ ਸੋਹਣੀਆਂ, ਬੂਥੀ ਬਾਥੀ ਲੰਮੀ ਆ। ਲਓ ਜੀ ਰੁਪਈਆ ਛੱਡੋ, ਧੇਲੀ ਵੀ ਨਹੀਂ ਲੰਘਣੀ, ਲੈ ਚੱਲ, ਜਮਾਂ ਬਰੀਕ ਸਿੰਗੀ ਦੀ। ਜਾਨਵਰ ਚੰਗੇ ਆ, ਜੇ ਕਿਤੇ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਆ, ਜਿੱਦਣ ਤਿਆਰ ਹੋ ਜਾਂਦੀਆਂ। ਕਿੰਨੇ ਪੈਸਿਆਂ ਦੀਆਂ ਝੋਟੀਆਂ ਤੁਹਾਨੂੰ ਵੀ ਪਤਾ, ਅੱਜ ਕੱਲ੍ਹ ਦਰਮਿਆਨੀ ਮੱਝ ਲੱਖ ਰੁਪਈਏ ਦੀ ਆਉਂਦੀ ਆ।
ਤੇ ਚੰਗੀ ਸੁਨੱਖੀ ਕੱਟੀ ਹੋਵੇ, ਕੋਈ ਡੂਢ ਮੰਗੀ ਜਾਂਦਾ, ਤਿਆਰ ਦੀ ਗੱਲ ਕਰਦਾ ਮੈਂ, ਕੋਈ ਦੋ ਮੰਗੀ ਜਾਂਦਾ, ਤੇ ਜੇ ਕੋਈ ਬਾਹਲੀਆਂ ਚੰਗੇ ਤਾਂ ਦੋ ਢਾਈ ਤਿੰਨ ਤੀਕਰ ਵੀ ਮੰਗੀ ਜਾਂਦੇ ਆ। ਤੇ ਸਿਆਣੇ ਕਹਿੰਦੇ ਹੁੰਦੇ ਆ ਕਿ ਗੋਹਾ ਕੂੜਾ ਤਾਂ ਉਹੀ ਚੱਕਣਾ, ਪੱਠੇ ਡੱਠੇ ਵੀ ਉਹੀ ਪਾਉਣੇ ਆ। ਕਿੱਥੇ ਤਾਂ ਮਾੜੇ ਜਾਨਵਰ ਦੀ ਸੇਵਾ ਕਰਨੀ, ਉਹੀ ਕਿਤੇ ਚੰਗਾ ਜਾਨਵਰ ਦੀ ਸੇਵਾ ਕੀਤੀ ਹੋਵੇ ਤੇ ਉਹ ਦੁੱਗਣੇ ਪੈਸਿਆਂ ਦਾ ਵਿਕਦਾ। ਅੱਗੇ ਆ ਜਾ ਤਿੰਨ ਨੰਬਰ ਤੇ।
ਇਹ ਬਈ ਪੌਣੇ ਕੁ ਦੋ ਸਾਲ ਦੀ, ਦੋ ਸਾਲ ਦੀ ਕੱਟੀ ਹੈਗੀ, ਇਹ ਵੀ ਖੀਰੀ ਆ ਦੰਦਾਂ ਤੋਂ।
ਕਿੰਨੇ ਦੀ?
ਇਹ ਦੇ ਦਾਂਗੇ ਆਪਾਂ ਤੇਤੀ ਹਜ਼ਾਰ ਦੀ ਬਈ।
ਕੱਢ ਬਾਹਰ ਨੂੰ। ਆਹ ਕਿੰਨੇ ਦੀ?
ਇਹ ਛਿਆਲੀ ਹਜ਼ਾਰ ਦੀ।
ਠੀਕ ਆ, ਆਹ ਤੇਤੀ ਹਜ਼ਾਰ ਦੀ, ਦੋ ਨੰਬਰ ਛਿਆਲੀ ਹਜ਼ਾਰ ਦੀ, ਇੱਕ ਨੰਬਰ
ਇੱਕ ਨੰਬਰ ਬਈ ਹੈਗੀ ਹੈਗੀ ਬਾਹਠ ਹਜ਼ਾਰ ਦੀ।
ਇੱਕ ਨੰਬਰ ਬਾਹਠ ਹਜ਼ਾਰ ਦੀ। ਵੇਖ ਗੋਹੇ ਮਹਿਦਾ ਫਿਰਦਾ। ਤੇਤੀ ਹਜ਼ਾਰ ਦੀ ਆਹ ਦੇ ਦੇਣੀ ਆ। ਇਹ ਵੀ ਖੀਰੀ ਆ। ਸਾਰੀਆਂ ਖੀਰੀਆਂ, ਵਾਰੀ ਵਾਰੀ ਨਹੀਂ ਕਹਿੰਦੇ, ਬਾਈ ਕਹਿੰਦਾ ਸਾਰੀਆਂ ਹੀ ਖੀਰੀਆਂ। ਖੀਰੀਆਂ ਦੀ ਬਾਈ ਕਹਿੰਦਾ ਗਾਰੰਟੀ ਹੋਊ, ਅਗਲਾ ਦੰਦ ਪੱਟ ਕੇ ਵੇਖ ਲਿਆ ਕਿ। ਤੇਤੀ ਹਜ਼ਾਰ ਦੀ ਦੇ ਦੇਣੀ ਆ। ਇੱਕ ਨੰਬਰ ਦੇ ਟੀਕਾ ਲੱਗਿਆ ਵਾ, ਉੱਨੀ ਦਿਨ ਹੋ ਗਏ, ਦੋ ਨੰਬਰ ਟੀਕੇ ਨੂੰ ਜਮਾਂ ਤਿਆਰ ਆ। ਕੱਲ ਨੂੰ ਹੀਟ ਚ ਆ ਜੇ, ਦਸਾਂ ਦਿਨਾਂ ਨੂੰ ਹੀਟ ਚ ਆ ਜੇ, ਦੋ ਨੰਬਰ ਨੇ ਟੀਕਾ ਲੈ ਜਾਣਾ। ਆ ਜਿਹੜੀ ਤਿੰਨ ਨੰਬਰ ਆ, ਇਹ ਡੇਢ ਦੋ ਮਹੀਨੇ ਸਾਂਭ ਲਓਗੇ ਤੇ ਇਹ ਵੀ ਟੀਕੇ ਲੈਣ ਵਾਲੀ ਨੂੰ ਤਿਆਰ ਹੋ ਜਾਣੀ।
ਬਹੁਤ ਵੱਡੀ ਮੱਝ ਦੀ ਕੱਟੀ ਆ ਬਈ ਇਹ ਵੀ।
ਅੱਛਾ, ਇਹ ਭਾਲ ਕੇ ਕਿੱਥੋਂ ਲਿਆਉਣਾ ਤੂੰ?
ਹਾਂ ਬਈ, ਭਾਲਣੀਆਂ ਤਾਂ ਬਾਹਲੀਆਂ ਔਖੀਆਂ, ਭਾਲਣੀਆਂ ਚੰਗੀਆਂ ਕੱਟੀਆਂ ਤਾਂ ਬਹੁਤ ਔਖੀਆਂ।
ਹੈਂ? ਅੱਛਾ, ਠੀਕ ਹੈ।
ਹਾਂ ਹਾਂ ਹੂੰ
ਖੋਰ ਤਾਂ ਜਿੱਥੋਂ ਮਰਜ਼ੀ ਖਰੀਦ ਲੈ, ਖੋਰ ਤਾਂ ਜਿੱਥੋਂ ਮਰਜ਼ੀ ਖਰੀਦ ਲੈ।
ਹੈਂ? ਬਾਈ ਕਹਿੰਦਾ ਖੋਰ ਤਾਂ ਜਿੱਥੋਂ ਮਰਜ਼ੀ ਖਰੀਦ ਲਾ, ਚੰਗੀਆਂ ਕੱਟੀਆਂ ਭਾਲਣੀਆਂ। ਫਿਰ ਤੇਤੀ ਹਜ਼ਾਰ ਦੀ ਦੇ ਦੇਣੀ ਆ। ਬੰਨ ਕੇ ਰਾਂ, ਜਾਨਵਰ ਜ਼ਿਆਦੇ ਆ, ਵੀਡੀਓ ਲੰਮੀ ਹੋ ਜਾਣੀ ਆ।
ਬੂਰੀ ਬੂਰੀ ਤੇ ਮਾਰ ਕੇ ਆਵਾਂ।
ਬੂਰੀ ਤੇ ਤਾਂ ਕੈਮਰਾ ਤੂੰ ਵੀ ਆ, ਦੱਸ ਇਹਦੇ ਬਾਰੇ ਕਹੋ।
ਇਹ ਸਾਲ ਕੁ ਦੀ ਕੱਟੀ ਆ ਬਈ।
ਇੱਕ ਸਾਲ ਦੀ ਕਿੰਨੇ ਦੇ ਦੇਣੀ ਆ?
ਹਾਂ, ਇਹ ਦੇ ਦਾਂਗੇ ਆਪਾਂ ਉਨੱਤੀ ਹਜ਼ਾਰ ਦੀ।
ਇਹ ਹਜ਼ਾਰ ਘੱਟ ਤੀਹ ਦੀ, ਉਨੱਤੀ ਹਜ਼ਾਰ ਦੀ। ਇੱਕ ਸਾਲ ਇਹਦੀ ਉਮਰ ਆ, ਬਾਰਾਂ ਮਹੀਨੇ ਇਹਦੀ ਉਮਰ ਆ, ਉਨੱਤੀ ਹਜ਼ਾਰ ਦੀ ਦੇ ਦੇਣੀ ਆ। ਜੇ ਕੋਈ ਬੂਰੀ ਲੈਣ ਦਾ ਚਾਹਵਾਨ ਆ ਤੇ ਬੂਰੀ ਕੱਟੀ ਵੀ ਮਿਲ ਜੂ। ਸਾਲ ਇਹਦੀ ਉਮਰ ਆ। ਥਣ ਸਾਰਿਆਂ ਦੇ ਚਾਰ ਚਾਰ ਹੋਣਗੇ, ਬਾਈ ਕਹਿੰਦਾ ਉਹਦੀ ਗਾਰੰਟੀ ਹੋਊ। ਇਹ ਬੂਰੀ 'ਚ ਵੀ ਪੈਂਦੀ ਆ ਤੇ ਨੀਲੀ 'ਚ ਵੀ ਪੈਂਦੀ ਆ, ਕਿਉਂਕਿ ਮੱਥੇ ਬੱਲ ਆ, ਸੂਲ ਤੇ ਵੀ ਮੇਰੇ ਹਿਸਾਬ ਨਾਲ ਲੱਗਦਾ ਨਿਸ਼ਾਨ ਹੈਗਾ, ਪੂਛ ਵੀ ਨੀਲੀ 'ਚ ਪੈਂਦੀ ਆ, ਮਗਰਲੀਆਂ ਦੋਵਾਂ ਖੁਰੀਆਂ ਤੇ ਵੀ ਵਾਈਟ ਨਿਸ਼ਾਨ ਹੈਗਾ।
ਹੈਗਾ ਬਾਈ, ਹੈਗਾ। ਨੀਲੀ ਨੀਲੀ ਬੋਰੀ ਆ ਬਈ।
ਹਾਂ, ਤੇ ਜੇ ਕਿਸੇ ਨੇ ਗਾਂ ਨੀਲੀ ਰਾਵੀ ਦਾ ਬੱਚਾ ਲੈਣਾ ਹੋਵੇ ਇਹ ਤੋਂ, ਹਜੇ ਤਾਂ ਛੋਟਾ ਜਾਨਵਰ ਆ, ਬਾਰਾਂ ਮਹੀਨੇ ਉਮਰ ਆ, ਪੰਜ ਛੇ ਮਹੀਨੇ ਦੀ ਸੇਵਾ ਸੂਵਾ ਕਰ ਲਓਗੇ। ਗਾਂ ਬੁਰੀ ਨੀਲੀ ਰਾਵੀ ਦਾ ਬੱਚਾ ਲੈਣਾ ਹੋਵੇ ਜਾਂ ਕੱਲਾ ਕਾਲਾ ਬੱਚਾ ਨੀਲੀ ਰਾਵੀ ਦਾ ਲੈਣਾ ਹੋਵੇ ਤੇ ਬੱਚੇ ਦੇ ਜੂਗੀ, ਕਿਉਂਕਿ ਅੱਧੇ ਪੱਖ ਨੀਲੀ ਰਾਵੀ ਦੇ। ਲੈ ਚੱਲ ਇਹਨੂੰ।
ਬੁਲਬੁਲ ਦਾ ਬੱਚਾ ਹੀ ਆ, ਬੁਲਬੁਲ ਬੁਲਬੁਲ ਦਾ ਬੱਚਾ ਹੀ ਆ।
ਹੈਂ? ਬਲਬਲ ਦਾ, ਬੁਲਬੁਲ ਦਾ ਬੱਚਾ ਬਾਈ ਕਹਿੰਦਾ।
ਹਾਂ,
ਸੇਵ ਗੱਡੀਆਂ ਵਾਲਾ ਕਹਿੰਦਾ ਬੁਲਬੁਲ ਦਾ ਬੱਚਾ ਏ।
ਆ ਜਾ, ਚੱਲ ਪੁੱਤ।
ਆ ਜਾ ਬਈ ਐ ਤੇ ਆ ਖੜੀ ਪਹਿਲਾਂ ਵਿਖਾ ਦੇ।
ਇਹ ਬਾਈ ਸਵਾ ਦੋ ਸਾਲ ਦੀ ਝੋਟੀ ਹੈਗੀ।
ਹੂੰ
ਇਹ ਖੀਰੀ ਆ, ਨੀਲੀ ਜੀ ਪੈਂਦੀ ਆ। ਆ ਇਹਦੇ ਵੀ ਪੈਰਾਂ ਚਿੱਟੇ ਆ ਗਏ, ਮੱਥੇ ਵੱਲ ਹੈਗਾ।
ਕਿੰਨੇ ਦੀ?
ਇਹ ਬਿਆਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਕੱਢ ਮਾੜੀ ਤੋਰ ਦੇ, ਸੇਕ ਬਹੁਤ ਅੰਦਰ, ਟੀਨਾ ਸੇਕ ਮਾਰ ਦੰਗਾ। ਇਹ ਵੀ ਖੀਰੀ ਆ, ਇਹ ਚਾਲੀ ਤੇ ਤੋਂ ਬਿਆਲੀ ਦੀ ਦੇ ਦੇਣੀ ਆ। ਜਾਨਵਰ ਸਾਰੇ ਹੀ ਚੰਗੇ ਆ। ਜੇ ਕੋਈ ਚੰਗੀਆਂ ਖੀਰੀਆਂ ਸੁਨੱਖੀਆਂ ਝੋਟੀਆਂ ਲੈਣ ਦਾ ਚਾਹਵਾਨ ਹੋਵੇ ਤੇ ਬਾਈ ਦੇ ਘਰੇ ਆ ਜਾਓ। ਆਹ ਦੋ ਨੰਬਰ ਖੀਰੀ ਝੋਟੀ ਜਮਾ Z-Black ਆ, ਕਿੱਡੀ ਚੰਗੀ। ਆਹ ਇੱਕ ਨੰਬਰ ਤਾਂ ਬਾਹਲਾ ਹੀ ਵੱਡਾ ਕੱਦ ਹੈ ਇਹਦਾ, ਨਜਾਇਜ਼ ਹੀ ਵੱਡੀ ਆ। ਤੁਸੀਂ ਆਓਗੇ ਤੁਸੀਂ ਆਪ ਵੀ ਹੈਰਾਨੀ ਮੰਨੋਗੇ ਕਿ ਐਡਾ ਕੱਦ ਝੋਟੀ ਦਾ, ਬਾਈ ਕਹਿੰਦਾ ਉਹ ਖੀਰੀ ਆ।
ਆਹ ਦੇਖ ਬਾ ਵੀ ਬਾਈ ਢੋਲ ਵਾਂਗੂ ਐ ਗੋਲੀ ਪਈ ਆ ਜਮਾ।
ਹਾਂ, ਆ ਵੀ ਇੱਕੋ ਜਿਹੀ। ਇਹ ਕਿੰਨੇ ਦੀ? ਬਿਆਲੀ ਦੀ।
ਬਿਆਲੀ ਬਿਆਲੀ ਮੁੱਲ ਤਾਂ ਆਪਣੇ ਨਿੱਕੇ ਨਿੱਕੇ ਹੀ ਹੁੰਦੇ ਆ ਜਮਾ।
ਇਹ ਬਿਆਲੀ ਹਜ਼ਾਰ ਦੀ। ਠੀਕ ਆ, ਇਹ ਵੀ ਹੋਰ ਕਰਮ ਵਾਲੀ ਮਹੀਨੇ ਖੰਡ ਤੇ ਸੀਵਨ ਲੈ ਜੂਗੀ, ਕਿਉਂਕਿ ਹਾਂ ਬੁੱਥੀ ਬਾਥੀ ਸੋਹਣੀ ਆ।
ਸਿੰਗੀ ਸੁੰਗੀ ਦਿਖਾ ਬਾਈ, ਜਮਾ ਨਾਲ ਹੀ ਮੁੱਲ ਵੇਖੀ।
ਹੂੰ ਮਹੀਨੇ ਖੰਡ ਤੱਕ ਇਹ ਵੀ ਸੀਵਨ ਲੈ ਜੂਗੀ। ਹੋ ਸਕਦਾ ਪਹਿਲਾਂ ਹੀਟ ਚ ਆ ਜੇ। ਇਹਨਾਂ ਨੇ ਤਾਂ ਪਾਊਡਰ ਪੂਡਰ ਪਾ ਲਓਗੇ ਤਾਂ ਚਲੋ ਵਧੀਆ, ਬਾਕੀ ਹਜੇ ਤਾਂ ਛੋਟੀਆਂ ਉਮਰਾਂ, ਇਹਨਾਂ ਨੇ ਨਾਰਮਲੀ ਕੁਦਰਤ ਦੇ ਹਿਸਾਬ ਨਾਲ ਹੀ ਇਹਨਾਂ ਨੇ ਹੀਟ 'ਚ ਆ ਜਾਣਾ, ਕਿਉਂਕਿ ਛੋਟੇ ਬੱਚੇ ਕਿਹੜਾ ਕੋਈ ਵੱਡੀਆਂ ਫਰਾਕਲਾਂ, ਇਹ ਤਾਂ ਛੋਟੇ ਬੱਚੇ ਆ। ਬਿਆਲੀ ਹਜ਼ਾਰ ਦੀ ਖੀਰੀ ਦੁੱਧ ਵਾਲੇ ਦੰਦਾਂ 'ਚ। ਇੱਕ ਆਹ ਖੜੀ ਹੋਰ ਖੀਰੀ, ਇਹ ਕਿੰਨੇ ਦੀ ਸੇਵਕਾ?
ਇਹ ਦੇ ਦਾਂਗੇ ਆਪਾਂ ਛੱਤੀ ਹਜ਼ਾਰ ਦੀ ਬਈ।
ਇਹ ਛੱਤੀ ਹਜ਼ਾਰ ਦੀ।
ਇਹ ਵੀ ਕੱਟੀ ਬੁਲਬੁਲ ਦਾ ਬੱਚਾ ਹੀ।
ਕੋਈ ਉਨੱਤੀ ਹਜ਼ਾਰ ਦੀ, ਕੋਈ ਛੱਤੀ ਹਜ਼ਾਰ ਦੀ, ਕੋਈ ਬਿਆਲੀ ਹਜ਼ਾਰ ਦੀ, ਕੋਈ ਬਵੰਜਾ ਤਰਵੰਜਾ ਦੀ। ਇੱਕ ਜਿਹੜੀ ਬਾਹਲੀ ਜ਼ਿਆਦੇ ਵੱਡੀ ਕੱਟੀ ਆ ਉਹ ਬਾਹਠ ਹਜ਼ਾਰ ਦੀ ਆ। ਇੱਕ ਨੰਬਰ ਤਾਂ ਬਾਹਲੀ ਚੰਗੀ ਆ, ਨਗੌਰੀ ਬੈਠ ਕੇ ਵਰਗੀ ਆ। ਆ ਛੱਤੀ ਦੀ। ਛੇ ਜਾਨਵਰ ਆ, ਛੇ ਦੇ ਛੇ ਜਾਨਵਰ ਹੀ ਸਾਰਿਆਂ ਦੇ ਚਾਰ ਚਾਰ ਥਣ ਆ।
ਹਾਂ ਬਾਈ, ਮਰ ਗਰ ਕੀ ਦੁਕਾਨ ਖੜਨੀ ਖੜਨੀ
ਥਣਾਂ ਦੀ ਹੂੰ ਆ ਖੜਨੀ ਖੁੜਨੀ ਪੂਰੀ ਚੰਗੀ ਆ। ਇਹ ਛੱਤੀ ਹਜ਼ਾਰ ਦੀ। ਮਾਨਤਾਨ ਹੋ ਜੂ ਖੁੱਲਾ, ਜੋੜੇ ਚੋਂ ਵੱਧ ਹੋ ਜੂ।
ਆ ਜੱਪ
ਵੇਖੀ ਕਿਤੇ ਤਿੰਨ ਚਾਰ ਲੈ ਜਾਣੀਆਂ ਪੈਣਗੀਆਂ ਮੈਨੂੰ, ਪਰ ਇਹਨਾਂ ਗੱਡੀ 'ਚ ਮੇਰੀ 'ਚ ਲੈਂਬਰਗਿਨੀ 'ਚ ਮਾਰ ਜੀ ਕਿਤੇ।
ਆ ਲੈ, ਇਹ ਮੇਰੀ ਲੈ ਜੀ।
ਹਾਂ ਭਾ ਗੱਡੀਆਂ ਵਾਲਾ ਭਾਈ ਕਹਿੰਦਾ ਗੱਡੀ ਮੇਰੀ ਲੈ ਜੀ। ਆਹ ਛੱਤੀ ਹਜ਼ਾਰ ਦੀ ਸੇਵਕ ਵੀਰ ਗੱਡੀਆਂ ਵਾਲਿਆਂ ਦੀਆਂ ਛੇ ਕੱਟੀਆਂ ਖੀਰੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਬਾਈ ਦੇ ਘਰੇ ਆ ਜਾਓ। ਜਾਨਵਰ ਪੂਰੇ ਚੰਗੇ ਆ। ਉਹ ਪਰਲੀ ਵਿਖਾ ਇੱਧਰ ਨੂੰ ਇੱਕ ਨੰਬਰ ਮਾੜੀ ਜੀ ਘੁਮਾ ਕੇ, ਨਹੀਂ ਉਹਨੂੰ ਬਾਹਰ ਨੂੰ ਹੀ ਕੱਢ ਲਾ ਮਾੜੀ ਜੀ। ਫੁੱਲ ਚੰਗੀਆਂ ਕੱਟੀਆਂ। ਜੇ ਕੋਈ ਭੈਣ ਭਰਾ ਚੰਗੀਆਂ ਸ਼ੌਕੀਨ ਖੀਰੀਆਂ ਝੋਟੀਆਂ ਕੱਟੀਆਂ ਲੈਣ ਦਾ ਚਾਹਵਾਨ ਹੋਵੇ, ਸੇਵਕ ਗੱਡੀਆਂ ਵਾਲੇ ਦੇ ਘਰੇ ਆ ਜਿਓ।
ਆ ਤਾਂ ਕੱਟੀ ਬਾਈ ਜਿਹਦੇ ਜਾਵੜੀ ਨਾ ਤੇ ਬਸ ਐਂ ਆ ਬਾਈ, ਢਾਈ ਤਿੰਨ ਲੱਖ ਦੀ ਤਿਆਰ ਹੋਣੀ ਆ ਕਰਮਾਂ ਵਾਲੀ।
ਹਾਂ, ਇਹ ਤਿਆਰ ਹੋਈ ਕਿੰਨੇ ਦੀ ਆ? ਠੀਕ ਆ,
ਉਹ ਚੀਜ਼ ਨਹੀਂ, ਕੋਕਾ ਪੀਸ ਹੀ ਆ।
ਕੋਕਾ ਵੀ ਸੀ ਆ ਬਾਈ ਕਹਿੰਦਾ ਜਦੋਂ ਤਿਆਰ ਹੋ ਗਈ ਢਾਈ ਤਿੰਨ ਲੱਖ ਦੀ ਆ।
ਤੇ ਵੇਲ ਵੂਲ ਦਿਖਾ ਕਿੱਡੀ ਦਾ ਝੋਟੀ।
ਹਾਂ, ਵੱਡੀ ਬਹੁਤ, ਇਹ ਚ ਕੋਈ ਸ਼ੱਕ ਨਹੀਂ, ਵੱਡੀ ਬਹੁਤ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।